ਆਏ ਦਿਨ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਰਹੀਆਂ ਨੇ, ਘਰਾਂ ਦੇ ਵਿੱਚ ਸੱਥਰ ਵਿਛ ਰਹੇ ਨੇ, ਰੋ ਰੋ ਕੇ ਮਾਵਾਂ ਦੀਆਂ ਨੈਣਾਂ ਦੇ ਵਿੱਚੋਂ ਹੰਝੂ ਮੁੱਕ ਰਹੇ ਨੇ। ਵੈਸੇ ਤਾਂ ਬਹੁਤੇ ਬੱਚੇ ਲੋਕਾਂ ਨੇ ਵਿਦੇਸ਼ਾਂ ਦੇ ਵਿੱਚ ਪੰਜਾਬ ਦੇ ਮਾਹੌਲ ਤੋਂ ਡਰਦੇ ਹੋਏ, ਇੱਥੋਂ ਦੇ ਕਾਲੇ ਦੌਰ ਵਰਗੇ ਮਾਹੌਲ ਤੋਂ ਡਰਦਿਆਂ ਹੋਇਆਂ ਵਿਦੇਸ਼ਾਂ ਨੂੰ ਭੇਜ ਦਿੱਤੇ ਨੇ, ਕਿਉਂਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਬੱਚੇ ਇੱਥੇ ਸੁਰੱਖਿਅਤ ਨੇ। ਪਰ ਜਿਨ੍ਹਾਂ ਦੇ ਬੱਚੇ ਇੱਥੇ ਨੇ, ਜਿਹੜੇ ਬਾਹਰ ਬੱਚਿਆਂ ਨੂੰ ਨਹੀਂ ਭੇਜ ਸਕਦੇ, ਸੋ ਉਹ ਮਾਂ ਪਿਓ ਕੀ ਕਰਨ, ਉਹ ਮਾਵਾਂ ਕੀ ਕਰਨ? ਇਹ ਰੋਂਦੀ ਕੁਰਲਾਉਂਦੀ ਤੇ ਵਿਲਕਦੀ ਹੋਈ ਮਾਂ ਦੇ ਹੰਝੂ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ। ਇਹ ਪੁੱਛ ਰਹੇ ਨੇ ਸਰਕਾਰਾਂ ਕੋਲੋਂ ਕਿ ਕਾਲਾ ਦੌਰ ਵਾਪਸ ਆ ਰਿਹਾ ਹੈ। ਇਹ ਪੁੱਛ ਰਹੇ ਨੇ ਸਰਕਾਰਾਂ ਕੋਲੋਂ ਕਿ ਇਹ ਅੱਤਵਾਦ ਦੀ ਦਸਤਕ ਹੈ। ਇਹ ਪੁੱਛ ਰਹੇ ਨੇ ਸਰਕਾਰਾਂ ਕੋਲੋਂ ਕਿ ਪੁਲਿਸ ਤੇ ਕਾਨੂੰਨ ਦਾ ਤੇ ਸਰਕਾਰ ਦਾ ਡਰ ਜਿਹੜਾ ਹੈ ਇਹਨਾਂ ਹਮਲਾਵਰਾਂ ਨੂੰ ਕਿਉਂ ਨਹੀਂ ਰਿਹਾ, ਕਿਉਂਕਿ ਆਏ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਵੱਡੀ ਵਾਰਦਾਤ ਪੰਜਾਬ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਤੁਸੀਂ ਸੁਣਦੇ ਹੀ ਰਹਿੰਦੇ ਹੋ। ਅਜੇ ਕੱਲ ਅੰਮ੍ਰਿਤਸਰ ਦੇ ਵਿੱਚ ਸੁਖਬੀਰ ਬਾਦਲ ਦੇ ਉੱਪਰ ਚੱਲੀ ਗੋਲੀ ਦੀ ਘਟਨਾ ਠੰਡੀ ਵੀ ਨਹੀਂ ਸੀ ਪਈ ਤਾਂ ਰਾਤ ਨੂੰ ਮਕਬੂਲਪੁਰਾ ਇਲਾਕੇ 'ਚ ਅੰਮ੍ਰਿਤਸਰ ਦੇ ਵਿੱਚ ਹੀ, ਜਿੱਥੇ ਪੁਲਿਸ ਪੂਰੀ ਮੁਸਤੈਦ ਹੈ, ਜਿੱਥੋਂ ਦੇ ਪੁਲਿਸ ਅਫਸਰ ਕਹਿ ਰਹੇ ਨੇ ਕਿ ਸਾਡੀ ਪੁਲਿਸ ਪੂਰੀ ਮੁਸਤੈਦ ਹੈ, ਸੋ ਉਸੇ ਹੀ ਸ਼ਹਿਰ ਦੇ ਮਕਬੂਲਪੁਰਾ ਇਲਾਕੇ ਦੇ ਵਿੱਚ ਰਾਤ ਨੂੰ ਗੋਲੀ ਚੱਲ ਜਾਂਦੀ। ਗੋਲੀ ਚੱਲਦੀ ਕਿ ਗੋਲੀਆਂ ਚੱਲਦੀਆਂ ਨੇ, ਇਹ ਤਾਂ ਅਜੇ ਤਫਤੀਸ਼ ਦਾ ਹਿੱਸਾ ਹੈ, ਪਰ ਉਹ ਨੌਜਵਾਨ ਗੰਭੀਰ ਜ਼ਖਮੀ ਹੈ, ਜਿਸ ਦੀ ਮਾਤਾ ਰੋ ਰੋ ਕੇ ਕੁਰਲਾ ਕੁਰਲਾ ਕੇ ਵਿਰਲਾਪ ਕਰਦੀ ਹੋਈ ਇਹ ਨਜ਼ਰ ਆ ਰਹੀ ਹੈ ਤੇ ਸਵਾਲ ਖੜੇ ਕਰ ਰਹੀ ਹੈ। ਤੇ ਨਾਲ ਹੀ ਵਿਰੋਧੀ ਧਿਰਾਂ ਵੀ ਇਸ ਮੌਕੇ ਮੌਜੂਦਾ ਸੱਤਾ ਧਿਰ ਪਾਰਟੀ ਨੂੰ ਸਵਾਲ ਦਾਗ ਰਹੀਆਂ ਨੇ ਕਿ ਇਹ ਅੱਤਵਾਦ ਦਸਤਕ ਦੇ ਚੁੱਕਾ ਹੈ, ਕਿ ਪੰਜਾਬ ਦੇ ਵਿੱਚ ਕਾਲੇ ਦੌਰ ਦੀ ਇਹ ਵਾਪਸੀ ਦੀ ਨਿਸ਼ਾਨੀ ਹੈ। ਕਈ ਤਰ੍ਹਾਂ ਦੇ ਸਵਾਲ ਨੇ। ਸੋ ਘਟਨਾ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਵਿੱਚ ਜਿਹੜੀ ਚੱਲੀ ਗੋਲੀ ਹੈ ਉਹਦੇ ਨਾਲ ਜੁੜੀ ਹੋਈ ਹੈ। ਗੁਰਪ੍ਰੀਤ ਨਾਮਕ ਨੌਜਵਾਨ ਦੇ ਘਰ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਹਮਲਾ ਜਿਹੜਾ ਇਹ ਹੋਇਆ, ਇਹ ਅੰਦੇਸ਼ਾ ਜਤਾਇਆ ਜਾ ਰਿਹਾ ਹੈ। ਕੋਈ ਕਹਿ ਰਿਹਾ ਕਿ ਗੋਲੀ ਚੱਲੀ ਹੈ ਤੇ ਕੋਈ ਕਹਿ ਰਿਹਾ ਕਿ ਚਾਰ ਤੋਂ ਪੰਜ ਗੋਲੀਆਂ ਚੱਲੀਆਂ ਨੇ, ਤੇ ਇਹ ਗੰਭੀਰ ਜ਼ਖਮੀ ਹਾਲਤ ਵਿੱਚ ਨੌਜਵਾਨ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਚੁੱਕਾ ਹੈ। ਇਹ ਜਿਹੜੀ ਸਾਰੀ ਘਟਨਾ ਹੈ, ਇਹ ਘਟਨਾ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੀ ਹੈ। ਸੋ ਇਹ ਜਿਹੜਾ ਪੀੜਤ ਨੌਜਵਾਨ ਹੈ, ਉਹਦੀ ਮਾਤਾ ਚਰਨਜੀਤ ਕੌਰ, ਉਹਨੇ ਦੱਸਿਆ ਕਿ ਉਹਦਾ ਬੇਟਾ, ਉਹਦੇ ਦੋ ਬੱਚੇ ਨੇ, ਦੋ ਬੱਚਿਆਂ ਦਾ ਉਹ ਬਾਪ ਹੈ ਤੇ ਇਲਾਕੇ ਦੇ ਹੀ ਕੁਝ ਨੌਜਵਾਨਾਂ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਗੋਲੀਆਂ ਮਾਰੀਆਂ ਨੇ, ਜੋ ਕਿ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਉਹਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਕੋਲੋਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹਦੀ ਮੰਗ ਕੀਤੀ ਜਾ ਰਹੀ ਹੈ। ਉਧਰ ਥਾਣਾ ਮਕਬੂਲਪੁਰਾ ਦੇ ਐਸਐਚਓ ਗੁਰਪ੍ਰਕਾਸ਼ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਗੁਰਪ੍ਰੀਤ ਨਾਮ ਦੇ ਨੌਜਵਾਨ ਤੇ ਗੋਲੀ ਲੱਗੀ ਹੈ, ਜੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਇਹ ਅਜੇ ਪੁਲਿਸ ਨੇ ਪੁਸ਼ਟੀ ਨਹੀਂ ਕੀਤੀ।
ਅੱਜ ਮੇਰੇ ਬੱਚੇ ਨੇ ਗੋਲੀਆਂ ਚੱਲੀਆਂ, ਮੈਂ ਤਾਂ ਅੰਦਰ ਹੀ ਪਈ ਲੰਮੇ।
ਹੂੰ।
ਚਾਰ ਪੰਜ ਜਣੇ ਆਏ, ਗੋਲੀਆਂ ਮਾਰ ਕੇ ਚਲ ਗਏ।
ਤੁਹਾਨੂੰ ਪਤਾ ਕਿ ਤੁਹਾਡੇ ਬੇਟੇ ਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਪੁਰਾਣਾ ਕਿਸੇ ਦਾ?
ਉਹ ਇਹ ਚਾਰ ਚਾਰ ਕੁ ਦਿਨ ਤੋਂ ਲੜਾਈ ਚੱਲਣ ਦੀ ਇਹਨਾਂ ਦੀ।
ਕੌਣ ਨੇ ਬੰਦੇ ਜਿਹੜੇ ਦੂਸਰੀ ਪਾਰਟੀ?
ਉਹ ਇੱਥੋਂ ਦੇ ਹੀ ਆ ਮੁੰਡੇ।
ਤੁਹਾਡੇ ਮਕਬੂਲਪੁਰੇ ਦੇ ਹੀ ਆ?
ਹਾਂਜੀ।
ਹੂੰ
ਕੀ ਨਾਮ ਪਤਾ ਉਹਨਾਂ ਦੇ ਕੀ ਹੈ?
ਮੈਨੂੰ ਨਾਂ ਦਾ ਨਹੀਂ ਹੁਣ ਪਤਾ ਵੀ।
ਹੂੰ
ਲੜਾ- ਲੜਾ- ਲੜਾਈ ਕਿਸ ਵਜ੍ਹਾ ਤੋਂ ਚੱਲਦੀ ਪਈ ਸੀ ਜੀ?
ਉਹਨੂੰ ਕੁੜੀ ਨੂੰ ਪਤਾ ਸਾਰਾ, ਉਹਨੇ ਦਿੱਤੀ। ਲੜਾਈ ਤਿੰਨ ਚਾਰ ਦਿਨ ਤੋਂ ਚੱਲਣ ਦੀ ਇਹਨਾਂ ਦੀ।
ਹੂੰ
ਤੇ ਕੀ ਨਾਮ ਕੀ ਹੈ ਤੁਹਾਡੇ ਲੜਕੇ ਦਾ ਜਿਹਦੇ ਗੋਲੀਆਂ ਵੱਜੀਆਂ?
ਗੁਰਪ੍ਰੀਤ ਸਿੰਘ ਪੀਤੀ ਉਤਰਾ ਕਹਿੰਦੇ ਨੇ।
ਅਹ,
ਤੁਹਾਡੇ ਬੱਚੇ ਨੇ ਤੁਹਾਨੂੰ ਦੱਸਿਆ ਘਰ ਦੇ ਵਿੱਚ ਆ ਕੇ ਕਿ ਕਿਉਂ ਲੜਾਈ ਝਗੜਾ ਲਗਾਤਾਰ ਉਹ ਕਰਦੇ ਪਏ ਨੇ?
ਹੁਣ ਪਤਾ ਨਹੀਂ ਬਾਹਰ ਬਾਹਰ ਮੁੰਡਿਆਂ ਦਾ ਮੈਨੂੰ ਪਤਾ ਨਹੀਂ ਵੀ ਕੀ ਕਾਹਤੋਂ ਲੜਦੇ ਆ ਇਹ।
ਤਾਂ ਹੁਣ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਬੱਚੇ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ?
ਤਿੰਨ ਚਾਰ ਲੱਗੀਆਂ ਗੋਲੀਆਂ, ਮੈਂ ਤੇ ਅੰਦਰ ਹਾਂ ਤੇ ਜਿਨ੍ਹਾਂ ਨੇ ਵੇਖੀਆਂ ਉਹ ਦੱਸਣ ਹੀ ਰਹੇ ਸਾਰੇ।
ਹੂੰ ਹੂੰ
ਤੇ ਅਹ, ਵ- ਵਿਆਹ ਸੀ ਕਿ ਜਾਂ ਕੁਆਰਾ ਸੀ?
ਦੋ ਬੇਟੀਆਂ ਵਿਆਹਿਆ ਸੀ ਉਹ।
ਵਿਆਹ ਸੀ, ਬੱਚੇ ਸੀਗੇ?
ਹਾਂਜੀ। ਹਾਂਜੀ, ਦੋ ਬੇਟੀਆਂ ਉਹਨਾਂ ਦੀਆਂ।
ਕਿੰਨੀ ਕੁ ਉਮਰ ਉਹਨਾਂ ਦੀ?
ਉਹਨਾਂ ਦੀ ਹੋ ਗਈ ਪੈਂਤੀ ਚਾਲੀ ਸਾਲ ਹੋਣੀ।
ਤੇ ਹੁਣ ਜਿਹੜੀ ਹੈ ਪੁ- ਪੁਲਿਸ ਵੀ ਪਹੁੰਚੇ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਆਹ ਵੇ ਕੁੜੀ ਆ ਸਾਹਮਣੇ ਹੀ ਜਦੋਂ ਚੱਲੀ ਹੈ।
ਉਹਨਾਂ ਨੇ ਖਾ ਲਿਆ ਆ, ਖਾ ਲਿਆ ਉਹਨਾਂ ਨੇ, ਖਾ ਲਿਆ ਈ ਉਹ, ਖਾ ਲਿਆ।
ਹੁਣ ਕੀ ਕੀ ਮੰਗ ਕਰਦੇ ਹੋ?
ਪਿੱਟ ਜਾ ਕੇ ਉਹਦਾ ਘਰ, ਘਰ ਪਿੱਟ ਜਾ ਕੇ ਖਾ ਲਿਆ ਉਹਨਾਂ ਨੇ। ਉਹਨਾਂ ਨੇ ਨਹੀਂ ਰਹਿਣ ਦਿੱਤਾ ਉਹਨੂੰ।
ਕੌਣ ਹੈਗੀ ਦੂਜੀ ਪਾਰਟੀ, ਕੌਣ ਆ?
ਸਚਿਨ ਆ, ਰੋਮੀ ਆ, ਉਹਦਾ ਭਰਾ, ਸਾਰੇ ਉਹ ਆ ਕੇ ਨਾਲ ਬਬਲੂ ਖੱਤਰੀ, ਸਾਰੇ ਹੋਣੇ ਖਾ ਗਏ ਉਹਨੂੰ, ਖਾ ਗਏ ਆ, ਖਾ ਗਏ ਉਹਨੂੰ, ਖਾ ਗਏ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਇਹਨਾਂ ਨੂੰ ਫਾਇਲ ਲਵਾਓ, ਜਿਸ ਤਰ੍ਹਾਂ ਮੇਰੇ ਪੁੱਤ ਨੂੰ ਕਤਲ ਕੀਤਾ ਇਹਨਾਂ ਦੇ ਵੀ ਕਰੋ ਸਾਰੇ।
ਇੱਥੇ ਇਤਲਾਹ ਮਿਲੀ ਸੀਗੀ ਕਿ ਮਕਬੂਲਪੁਰਾ ਛੇ ਨੰਬਰ ਗਲੀ ਦੇ ਬਾਹਰ ਲੜਾਈ ਝਗੜਾ ਹੋਇਆ ਤੇ ਗੋਲੀ ਚੱਲੀ ਹੈ, ਜਿੱਥੇ ਮੌਕੇ ਤੇ ਆਏ ਆ ਤੇ ਇੱਕ ਗੁਰਪ੍ਰੀਤ ਨਾਂ ਦਾ ਵਿਅਕਤੀ ਹੈ ਜਿਹਦੇ ਗੋਲੀ ਲੱਗੀ ਹੈ, ਜਿਹਨੂੰ ਸਕਾਟ ਹਸਪੀਟਲ ਲੈ ਕੇ ਗਏ। ਫਰਦਰ ਜਿਹੜੀ ਅਸੀਂ ਇੱਥੇ ਜਾਂਚ ਕਰ ਰਹੇ ਹਾਂ।
ਹਾਂ ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਅਹ ਇੱਥੇ ਕਰੀਬ ਚਾਰ ਗੋਲੀਆਂ ਚੱਲੀਆਂ।
ਤੇ ਲੜਕੇ ਦੇ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਫਿਲਹਾਲ ਅਸੀਂ ਉੱਥੇ ਮੁਲਾਜ਼ਮ ਭੇਜੇ ਆ, ਤੁਹਾਨੂੰ ਪੁੱਛ ਕੇ ਫਿਰ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਜੀ।
ਤੇ ਸਰ, ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋਜ਼ ਕੁਛ ਜਿਹੜੀ ਆ ਰਹੀ ਹੈ, ਉਹ 'ਚ ਕੁਛ ਪਤਾ ਲੱਗਾ?
ਹਾਂਜੀ, ਸੀਸੀਟੀਵੀ ਕੈਮਰੇ ਅਸੀਂ ਖੰਗਾਲ ਰਹੇ ਹਾਂ, ਉਹ ਵੀ ਵੇਖੇ ਜਾ ਰਹੇ ਆ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ। ਮੌਕੇ ਤੇ ਪਰਿਵਾਰ ਦੀ ਸਟੇਟਮੈਂਟ ਲਿਖਾਂਗੇ, ਫਰਦਰ ਜਿਹੜੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।